ਤਾਂ ਜਿਹੜਾ ਉਹਦੇ ਵਾਂਗੂ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਉਸੇ ਸੂਏ ਹੋ ਜਾਣਾ, ਹਨਾ। ਸਾਂਭਦੇ ਤਾਂ ਤੁਸੀਂ ਹਰ ਤਰੀਕੇ ਨਾਲ, ਆਪਦੇ ਤਰੀਕੇ ਨਾਲ ਵੀ ਸਾਂਭਦੇ ਆ, ਤੇ ਪਰ ਜਿਹੜੇ ਨਵੇਂ ਭਰਾ ਉਹ ਇੱਕ ਵਾਰੀ ਇਸ ਤਰੀਕੇ ਨਾਲ ਵੀ ਤੁਸੀਂ ਸਾਂਭ ਕੇ ਦੇਖਿਆ ਕਰੋ ਤੇ ਮੱਝਾਂ ਜਿਹੜੀਆਂ ਬਣਦੀਆਂ ਦੇਖਿਓ। ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਆ, ਕਾਇਮ ਆ ਜੀ? ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਵੀ ਪਸ਼ੂ ਜਦੋਂ ਸੂਣ ਵਾਲਾ ਹੁੰਦਾ ਨਾ, ਪਸ਼ੂ ਸਾਰੇ ਕਹਿੰਦੇ ਬਾਈ ਜੀ ਇਹਦੀ ਖੁਰਾਕ ਕਿਵੇਂ ਸੈੱਟ ਚੱਲਦੀ ਆ। ਆਪਾਂ ਉਹੀ ਖੁਰਾਕ ਦੀ ਗੱਲਬਾਤ ਹੀ ਕਰਾਂਗੇ ਸੂਣ ਤੋਂ ਪਹਿਲਾਂ। ਦੇਖੋ, ਜਿਹੜਾ ਤਾਂ ਪਸ਼ੂ ਕਮਜ਼ੋਰ ਆ ਉਹਦਾ ਚਲੋ ਜਿਵੇਂ ਫੀਡ ਆ, ਆਪਾਂ ਸਰੀਰ ਸੈੱਟ ਰੱਖਣਾ ਉਹ ਤਾਂ ਰੱਖਣਾ ਹੀ ਰੱਖਣਾ, ਪਰ ਜਿਹੜੀ ਇੱਕ ਵਾਰੀ ਇੱਕ ਆਪਾਂ ਜਿਹੜਾ ਸੂਣ ਵਾਲਾ ਪਸ਼ੂ ਹੁੰਦਾ ਨਾ, ਉਹਨੂੰ ਮਤਲਬ ਉਹਦੇ ਆਉਣ ਵਾਲੇ ਜਾਪੇ ਵਾਸਤੇ ਤਿਆਰ ਕਰਦੇ ਹਾਂ ਆਪਾਂ ਪਸ਼ੂ ਨੂੰ, ਵੀ ਜਿਹੜਾ ਸੂਣਾ ਹੋਵੇ ਵੀ ਉਹਨੂੰ ਮਾੜੇ ਪ੍ਰੋਬਲਮ ਨਾ ਪਵੇ, ਹਨਾ। ਤਾਂ ਵੀ ਕੋਈ ਨਾ ਕੋਈ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਜਾਪੇ ਵਾਸਤੇ ਰੈਡੀ ਰਵੇ, ਠੀਕ ਹੈ, ਜੇਰ 'ਚ ਪ੍ਰੋਬਲਮ ਨਾ ਆਵੇ, ਦੁੱਧ ਵਧੀਆ ਦੇਵੇ, ਲੰਮਾ ਟਾਈਮ ਦੇਵੇ, ਹਨਾ। ਤਾਂ ਉਹਦੇ ਵਾਸਤੇ ਤਾਂ ਜਿਹੜੀ ਆਪਾਂ ਸਿਸਟਮ ਹੈ ਜਿਹੜਾ ਆਪਣੇ ਫਾਰਮ ਦਾ, ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਉਹਦੇ ਬਾਰੇ ਗੱਲਬਾਤ ਕਰਦੇ ਹਾਂ ਵੀ ਲਓ ਵੀ ਮਿੱਤਰੋ, ਜਦੋਂ 45 ਕੁ ਦਿਨ ਰਹਿ ਜਾਂਦੇ ਆ, ਮੱਝ ਤੁਹਾਡੀ ਹੋਈ ਹੁੰਦੀ ਹੈ ਡਰਾਈ। ਡਰਾਈ ਹੋਣ ਤੋਂ ਬਾਅਦ 45 ਕੁ ਦਿਨ ਬਾਅਦ ਸਹੀ ਜਿਹੜਾ ਸਿਸਟਮ ਹੈ, ਜਿਹੜੀ ਤਾਂ ਕੋਈ ਲੱਸੀ ਹੋ ਜਾਂਦੀ ਉਹਨਾਂ ਨੂੰ ਤਾਂ ਬੇਸਣ ਵਗੈਰਾ ਹੋਰ ਵੀ ਨਾਲ ਪਾ ਸਕਦੇ ਆ ਤੁਸੀਂ, ਉਹ ਚਲੋ ਆਪਾਂ ਬਾਅਦ 'ਚ ਗੱਲ ਕਰਦੇ ਹਾਂ। ਪਹਿਲਾਂ ਜਮਾਂ ਮੇਨ ਬਸ ਆਪਾਂ ਸੂਣ ਵਾਸਤੇ ਤਿਆਰ ਕਰਨ ਵਾਸਤੇ, ਉਹਦੇ ਵਾਸਤੇ ਕੀ ਕਰਨਾ, ਸਭ ਤੋਂ ਬੈਸਟ ਲੇਟੀ ਹੁੰਦੀ ਹੈ। ਲੇਟੀ ਜਿਹੜੀ ਕਣਕ ਦਾ ਦਲੀਆ ਕਹਿ ਦਿੰਦੇ ਆ, ਦਲੀਆ ਸਭ ਤੋਂ ਵਧੀਆ ਚੀਜ਼ ਹੁੰਦੀ ਹੈ। ਦੇਖੋ ਵੀ ਬਿਮਾਰ ਬੰਦੇ ਤੋਂ ਲਾ ਕੇ ਵੀ ਚੰਗੇ ਬੰਦੇ ਤੋਂ ਲਾ ਕੇ ਹਰ ਇੱਕ ਬੰਦੇ ਨੂੰ ਦੱਸਿਆ ਜਾਂਦਾ ਵੀ ਦਲੀਆ ਵਧੀਆ ਯਾਰ ਖਾ, ਹਨਾ। ਤੇ ਉਹੀ ਕਾਰਨ ਇਹ ਆ ਵੀ ਜਿਹੜੀਆਂ ਮੱਝਾਂ ਹੁੰਦੀਆਂ ਇਹ ਦਲੀਆ ਬੜਾ ਮੰਨਦੀਆਂ ਹੁੰਦੀਆਂ ਕਣਕ ਦਾ, ਵੀ ਇਹ ਕਣਕ ਦੇ ਦਲੀਏ ਨੂੰ ਬੜਾ ਮੰਨਦੀਆਂ। ਕਣਕ ਦਾ ਦਲੀਆ 1 ਕਿਲੋ ਲੇਟੀ ਬਹੁਤ ਹੈ, ਸਾਡੇ ਲੇਟੀ ਕਹਿ ਦਿੰਦੇ ਆ, ਤਾਂ ਦਲੀਏ ਨਾਲ ਸਾਰਿਆਂ ਨੂੰ ਸਮਝ ਆ ਜਾਂਦੀ ਹੈ। 1 ਕਿਲੋ ਲੈ ਕੇ ਕਣਕ ਦੀ ਲੇਟੀ ਆਪਾਂ ਤਾਂ ਉਹਨੂੰ ਉਬਾਲ ਕੇ ਆਪਾਂ ਬਣਾ ਕੇ ਦਲੀਆ ਰੱਖ ਲੈਣਾ। ਰੱਖ ਕੇ ਦਲੀਆ ਤੇ ਜਦੋਂ ਹੋ ਗਈ ਸ਼ਾਮ, ਸ਼ਾਮ ਨੂੰ ਜਦੋਂ ਪਾਣੀ ਪਿਆਇਆ ਗਿਆ ਤਾਂ ਉਹ ਦਲੀਆ ਬਣਿਆ ਪਿਆ ਆਪਣਾ, ਠੰਡਾ ਹੋਇਆ ਵਾ। ਉਹਦੇ ਵਿੱਚ ਕੀ ਕਰਨਾ ਤੁਸੀਂ, 150 ਗ੍ਰਾਮ ਲੈ ਲੈਣਾ ਸਰੋਂ ਦਾ ਤੇਲ। ਜਿਵੇਂ ਹੁਣ ਮੰਨ ਲਓ ਇਹਨੂੰ 150 ਗ੍ਰਾਮ, ਦੇਖੋ ਬੁੜੀ ਮੱਝ ਇਹਨੂੰ ਸਟਾਰਟ ਹੋ ਗਿਆ, ਠੀਕ ਹੈ। ਤੇ ਸਰੀਰ ਸਰੂਰ ਬਾਕੀ ਤੁਸੀਂ ਹੁਣ ਵੀ ਦੇਖ ਸਕਦੇ ਆ। ਤਾਂ ਸਰੀਰ ਤੋਂ ਤੁਸੀਂ ਐਸਟੀਮੇਟ ਲਾ ਕੇ ਇਹ ਵੀ ਦੱਸੋ ਵੀ ਕਿੰਨਵੇਂ ਸੂਏ ਲੱਗਦੀ ਆ ਆਹ ਮੱਝ ਜਿਹੜੀ ਆ ਸਿੰਗ ਚ ਰੱਸਾ ਪਾਈ ਖੜੀ ਆ, ਤਾਂ ਇਹ ਚੀਜ਼ ਜ਼ਰੂਰ ਦੱਸਿਓ ਤੁਸੀਂ। ਤਾਂ ਇਹਦੇ ਵਿੱਚ ਆਪਾਂ 150 ਗ੍ਰਾਮ ਉਹ ਲੇਟੀ ਦੇ ਵਿੱਚ ਹੀ ਸਰੋਂ ਦਾ ਜਿਹੜਾ ਤੇਲ ਮਿਲਾ ਲੈਣਾ। ਜਿਹੜੇ ਭਰਾਵਾਂ ਕੋਲੇ ਕੋਈ ਦੇਸੀ ਘਿਓ ਦੇ ਦੇਣ ਦੇ ਸ਼ੌਕੀਨ ਵੀ ਹੁੰਦੇ ਆ, ਜਿਵੇਂ ਅਸੀਂ ਉਹ ਮੂਹਰਲੀ ਮੱਝ ਨੂੰ ਦੇਸੀ ਘਿਓ ਵਾਹਵਾ ਪਿਆ ਸੀਗਾ ਤਾਂ ਦੇਸੀ ਘਿਓ ਦੇਣਾ ਸਟਾਰਟ ਕਰਤਾ, ਕਿਉਂਕਿ ਬਾਹਰ ਤਾਂ ਮੁੱਲ ਮੁੱਲ ਹੈ ਨਹੀਂ, ਅਗਲਾ ਸਸਤਾ ਮੰਗਦਾ, ਫਿਰ ਉਹਦੇ ਨੂੰ ਤਾਂ ਐਂ ਹੁੰਦਾ ਵੀ ਮੱਝਾਂ ਮੁੱਝਾਂ ਤਿਆਰ ਹੋ ਜਾਂਦੀਆਂ, ਚਲੋ ਉਹ ਵੱਖਰੀ ਗੱਲ ਆ ਜੀ, ਹਨਾ। ਤਾਂ ਵੀ 150 ਗ੍ਰਾਮ ਸਰੋਂ ਦਾ ਤੇਲ ਹੋ ਗਿਆ, ਕਿਲੋ ਲੇਟੀ ਦੇ ਵਿੱਚ ਆਪਾਂ ਉਹੀ ਠੰਡਾ ਤੇਲ ਹੀ, ਕੋਈ ਕਾੜਨਾ ਨਹੀਂ, ਜਿਵੇਂ ਫੋਨ ਆਉਂਦੇ ਵੀ ਬਾਈ ਕਾੜਨਾ ਕੁਛ ਵੀ ਕਰਨਾ, ਬਸ ਲੇਟੀ ਬਣਾ ਕੇ ਰੱਖ ਲੈਣੀ ਆ ਤੁਸੀਂ, ਬਿਨਾਂ ਗੁੜ ਗੁੜ ਤੋਂ ਇਕੱਲਾ ਕਣਕ ਦਾ ਦਲੀਆ ਹੀ ਬਣਾ ਕੇ ਰੱਖ ਲੈਣਾ। ਉਹਦੇ ਵਿੱਚ ਤੁਸੀਂ 150 ਗ੍ਰਾਮ ਪਾਉਣਾ ਸਰੋਂ ਦਾ ਤੇਲ। ਤੇਲ ਤੋਂ ਬਾਅਦ ਤੁਸੀਂ ਉਹਦੇ ਵਿੱਚ 20 ਤੋਂ 25 ml vitamin ਪਾ ਲੈਣੇ ਆ, ਠੀਕ ਹੈ ਜੀ। ਵਿਟਾਮਿਨ ਜਿਹੜੇ ਵੀ ਤੁਹਾਨੂੰ ਮਤਲਬ ਵਿਸ਼ਵਾਸ ਹੁੰਦਾ ਹਰ ਇੱਕ ਦਾ ਆਪਣੇ ਆਪਣੇ ਫਾਰਮ ਦਾ, ਜਿਹੜੇ ਵੀ ਪੂਰੇ ਚੰਗੇ ਆ, ਅਸੀਂ ਹੋਰ ਪਾਉਣੇ ਆ, ਤੁਸੀਂ ਕੋਈ ਮਰਜ਼ੀ ਪਾ ਸਕਦੇ ਆ ਨਾ। ਤਾਂ ਵਿਟਾਮਿਨ ਤੁਸੀਂ ਵਿੱਚ ਪਾਓ 20 ਤੋਂ 30 ml ਦੇ ਸੰਨ 'ਚ, 20 25 ml ਪਾ ਲਓ, 25 30 ml ਪਾ ਲਓ, ਤੇ ਨਾਲ ਤੁਸੀਂ ਇੱਕ 100 ਗ੍ਰਾਮ ਜਿਹੜਾ ਲੀਵਰ ਦੀ ਦਵਾਈ ਆ, ਭੁੱਖ ਦੀ ਦਵਾਈ ਕਹਿੰਦੇ ਨੇ ਲੀਵਰ ਟੌਨਿਕ, ਉਹ ਤੁਸੀਂ ਲਾਜ਼ਮੀ 100 ਗ੍ਰਾਮ ਦੇਣੀ ਸਟਾਰਟ ਕਰਿਆ ਕਰੋ, ਕਿਉਂਕਿ ਪਸ਼ੂ ਉਹ ਟਾਈਮਾਂ ਦੇ ਵਿੱਚ ਜਦੋਂ ਤੇਲ ਜਾਂ ਘਿਓ ਦੇਣਾ ਸਟਾਰਟ ਕਰਦੇ ਆ, ਥੋੜ੍ਹੀ ਬਹੁਤੀ ਭੁੱਖ ਨੂੰ ਪੈਂਦੀ ਆ ਪ੍ਰੋਬਲਮ, ਤਾਕਤ ਵਾਲਾ ਕੰਮ ਹੁੰਦਾ। ਥੋੜ੍ਹੇ ਬਹੁਤੇ ਆਪਾਂ ਜਦੋਂ ਕੱਖ ਘਟਾਉਂਦੇ ਆ ਪਸ਼ੂ, ਆਪਾਂ ਉਹੀ ਕਹੀ ਜਾਂਦੇ ਹਾਂ, ਕੱਖ ਜ਼ਿਆਦਾ ਖਵਾਉਣਾ ਕੋਈ ਜ਼ਰੂਰੀ ਨਹੀਂ ਹੁੰਦਾ ਪਸ਼ੂ ਨੂੰ, ਉਹ ਟਾਈਮਾਂ 'ਚ ਖੁਰਾਕ ਖਵਾਉਣੀ ਜ਼ਰੂਰੀ ਹੁੰਦੀ ਹੈ। ਇਹ ਸ਼ਾਮ ਨੂੰ ਤੁਸੀਂ ਕੀ ਕਰਨਾ, ਇਹ ਤਿੰਨੇ ਚੀਜ਼ਾਂ ਵਿੱਚ ਰਲ ਗਈਆਂ, 100 ਗ੍ਰਾਮ ਭੁੱਖ ਦੀ ਦਵਾਈ ਹੋ ਗਈ ਅਤੇ 150 ਗ੍ਰਾਮ ਸਰ੍ਹੋਂ ਦਾ ਤੇਲ ਜਾਂ ਦੇਸੀ ਘਿਓ ਹੋ ਗਿਆ, ਅਤੇ ਉਹਦੇ ਵਿੱਚ ਕੀ ਕਰਨਾ ਆਪਾਂ 20 ਤੋਂ 25 ml vitamin ਹੋ ਗਏ। ਤਾਂ ਇਹ ਚੀਜ਼ਾਂ ਤੁਸੀਂ ਮਿਕਸ ਕਰਕੇ ਬਾਈ ਉਹ ਬੱਠਲ ਦੇ ਵਿੱਚ ਹੀ, ਅਤੇ ਜੇ ਤਾਂ ਮੱਝ ਮੂਹਰੇ ਸ਼ਾਮ ਨੂੰ ਜਦੋਂ ਪਾਣੀ ਪੂਣੀ ਪਿਆ ਦੇਣਾ, ਡੱਕੀ ਬੈਠੀ ਹੁੰਦੀ ਆ ਕੱਖਾਂ ਦੀ, ਜੇ ਤਾਂ ਬਾਹਲੇ ਕੱਖ ਲੱਗਦੇ ਆ ਤਾਂ ਤੁਸੀਂ ਉਹਦੇ ਮੂਹਰੋਂ ਕੱਖ ਚੱਕ ਸਕਦੇ ਆ, ਠੀਕ ਹੈ ਜੀ। ਉਹਦੇ ਮੂਹਰੋਂ ਤੁਸੀਂ ਕੱਖ ਚੱਕ ਦਿਓ ਅਤੇ ਥੋੜ੍ਹਾ ਜਿਹਾ ਇੱਕ ਰੁੱਗ ਮਤਲਬ ਰੱਖ ਲਓ, ਰੁੱਗ ਦੇ ਉੱਤੇ ਉਹ ਲੇਟੀ ਪਾ ਦਿਓ। ਅਤੇ ਜੇ ਉਹਦੇ ਮੂਹਰੇ ਹੈ ਨਹੀਂ ਤਾਂ ਤੁਸੀਂ ਐਂ ਕਰ ਸਕਦੇ ਆ ਬਾਈ, ਜੇ ਉਹਦੇ ਮੂਹਰੇ ਨਾ ਹੋਊਗਾ ਤਾਂ ਤੁਸੀਂ ਇੱਕ ਅੱਧਾ ਰੁੱਗ ਦੂਜੀ ਮੱਝ ਮੂਹਰੋਂ ਤੇ ਜਾਂ ਨਵੇਂ ਕੱਖ ਜਿਹੜੇ ਪਾ ਦਿਓ, ਰੁੱਗ ਜਿੰਨੇ ਕੁ ਆਪਾਂ ਕਟਰੂ ਨੂੰ ਪਾਉਣੇ ਹੁੰਦੇ ਆ, ਹੱਥਾਂ ਦਾ ਤਕੜਾ ਜਿਹਾ ਰੁੱਗ, ਠੀਕ ਹੈ, ਉਹਦੇ ਉੱਤੇ ਲੇਟੀ ਪਾ ਦਾਂਗੇ, ਮੱਝ ਨੇ ਜਦੋਂ ਵੀ ਖੜ੍ਹਾ ਹੋਣਾ ਤਾਂ ਉਹਨੇ ਖਾ ਲੈਣੀ ਆ ਬਾਈ। ਤਾਂ ਇਹ ਜਿਹੜਾ ਇਹ ਕੰਮ ਜਿਹੜਾ ਚੱਲਣਾ ਰੂਟੀਨ 'ਚ ਹੀ ਚੱਲਣਾ, ਠੀਕ ਹੈ, ਜਮਾਂ ਐਂਡ ਤੱਕ ਹੀ ਜਮਾਂ। ਜਦੋਂ ਮੰਨ ਲਓ ਜਿਵੇਂ ਆਪਣੇ ਫਾਰਮ ਦੀ ਵੀ ਗੱਲ ਕਰੀਏ, ਆਪਣੇ ਫਾਰਮ 'ਤੇ ਜਿਵੇਂ ਕਈ ਮੈਸਾਂ ਦਾ ਜਮਾਂ ਮਤਲਬ ਸੂਣ ਵਾਲੇ ਦਿਨ ਤੱਕ ਵੀ ਖਾ ਜਾਂਦੀਆਂ, ਜਿਵੇਂ ਤੜਕੇ ਦੂਜੇ ਦਿਨ ਸੂਣਾ ਹੁੰਦਾ, ਅਤੇ ਕਈ ਵਿੱਚ ਮੈਸਾਂ ਹੁੰਦੀਆਂ ਇੱਕ ਦੋ ਦਿਨ ਪਹਿਲਾਂ ਨਾ ਉਹ ਨਕਸ਼ਨ ਜੀ ਮੰਨਣ ਲੱਗ ਜਾਂਦੀਆਂ ਦਾਣੇ ਦੂਣੇ ਤੋਂ ਜਾਂ ਹੋਰ, ਫਿਰ ਉਹਨੂੰ ਤੁਸੀਂ ਉਦੋਂ ਧੱਕਾ ਨਹੀਂ ਕਰਨਾ ਜਿਹੜਾ 2-4 ਦਿਨ ਪਹਿਲਾਂ ਹੁੰਦਾ। ਫਿਰ ਆਪਾਂ ਨੂੰ ਐਂ ਹੁੰਦਾ ਵੀ ਹਜੇ 4 ਦਿਨ ਪਏ ਆ, ਹੋਰ ਖਾਣ ਦੇ, ਹੋਰ ਖਾਣ ਦੇ, ਨਹੀਂ, 3-4 ਦਿਨ ਪਹਿਲਾਂ ਤਾਂ ਤੁਸੀਂ ਬੰਦ ਹੀ ਕਰ ਦਿਓ। ਜਿਹੜਾ ਕੋਈ ਟਾਮਾ ਡੱਲਾ ਪਸ਼ੂ ਹੁੰਦਾ ਜਿਹੜਾ ਖਾਂਦਾ ਰਹਿੰਦਾ, ਅਤੇ ਸਹੀ ਮਾਇਨੇ ਦੇ ਵਿੱਚ ਤਾਂ ਤੁਸੀਂ ਜੇ ਸੂਣ ਤੋਂ 4 ਦਿਨ ਪਹਿਲਾਂ ਭਾਵੇਂ ਦੀ ਖਾਈ ਜਾਂਦੀ ਆ, ਉਹਨੂੰ ਦਾਣਾ ਬੰਦ ਕਰ ਦਿਓ, ਉਹਨੂੰ ਇਕੱਲੇ ਕੱਖਾਂ 'ਤੇ ਰੱਖੋ, ਠੀਕ ਹੈ, ਤੂੜੀ ਵਿੱਚ ਰਲਾ ਕੇ ਅੱਧੇ ਕੱਖ ਅੱਧੀ ਤੂੜੀ ਜਿਵੇਂ ਵੀ ਤੁਸੀਂ ਪਾਉਣੇ ਆ, ਮਤਲਬ ਉਦੋਂ ਕੱਖ ਵੀ ਜ਼ਿਆਦਾ ਦੇਣੇ ਮਾੜੇ ਹੁੰਦੇ ਆ, ਠੀਕ ਹੈ ਜੀ। ਅੱਧੇ ਕੱਖ ਅਤੇ ਅੱਧੀ ਤੂੜੀ ਦੇ ਉੱਤੇ ਤੁਸੀਂ ਰੱਖੋ 3-4 ਦਿਨ, ਬਸ ਸੂਣ ਤੋਂ ਬਾਅਦ ਫਿਰ ਉਹੀ ਸੂਣ ਵਾਲਾ ਪ੍ਰੋਸੈਸ ਚੱਲ ਪੈਂਦਾ। ਜਿਹੜੀ ਇਹ ਡਾਇਟ ਪਲਾਨ ਆ, ਇਹ ਤੁਸੀਂ ਜਦੋਂ ਮਰਜ਼ੀ ਅਜਮਾ ਕੇ ਦੇਖਿਓ। ਨਾਲੇ ਜਿਹੜੇ ਜਿਹੜੇ ਬੰਦੇ ਤੁਸੀਂ ਪਤਾ ਹੀ ਆ ਪੁਰਾਣੀਆਂ ਵੀਡੀਓ 'ਤੇ ਵੀ ਵਰਤਦੇ ਆਉਂਦੇ ਆ, ਉਹ ਤਾਂ ਤਕਰੀਬਨ ਸਾਰੇ ਹੀ ਵਰਤਦੇ ਆ, ਅਤੇ ਆਮ ਵੀ ਜਿਹੜੀਆਂ ਮੈਸਾਂ ਵਾਲੇ ਭਰਾ ਗਏ ਉਹਨਾਂ ਨੂੰ ਸਾਰਿਆਂ ਨੂੰ ਪਤਾ ਹੀ ਹੁੰਦਾ, ਉਹ ਇਸੇ ਤਰ੍ਹਾਂ ਹੀ ਵਰਤਦੇ ਆ। ਤਾਂ ਕੁਛ ਹੁਣ ਥੋੜ੍ਹਾ ਜਿਹਾ ਨਵੇਂ ਸਿਸਟਮ ਦੇ ਹਿਸਾਬ ਨਾਲ ਵੀ ਬਣ ਜਾਂਦਾ ਸਿਸਟਮ, ਠੀਕ ਹੈ, ਕਿਉਂਕਿ ਹੋਰ ਚੀਜ਼ਾਂ ਬਹੁਤ ਆ ਜਾਂਦੀਆਂ ਅੱਜ ਕੱਲ੍ਹ, ਹੈ ਨਾ, ਸਹਾਰਾ ਹੋਰ ਚੀਜ਼ਾਂ ਦਾ ਵੀ ਲਿੱਤਾ ਜਾਂਦਾ ਨਾਲ, ਹੈ ਨਾ। ਤਾਂ ਇਹ ਚੀਜ਼ਾਂ ਤੁਸੀਂ ਇੱਕ ਵਾਰੀ ਤੁਸੀਂ ਵਰਤ ਕੇ ਜ਼ਰੂਰ ਦੇਖਿਆ ਕਰੋ। ਅਤੇ ਨਾਲ ਤੁਸੀਂ ਕੀ ਕਰ ਸਕਦੇ ਆ ਤੁਸੀਂ ਵੀ ਇਹ ਤਾਂ ਹੋ ਗਈ ਆਪਣੀ ਜਿਹੜੀ ਤੁਸੀਂ ਸ਼ਾਮ ਵਾਲੀ ਜਿਹੜੀ ਖੁਰਾਕ ਆ, ਆਪਾਂ ਕਹਿ ਤਾ ਵੀ ਆਪਾਂ ਸੂਣ ਵਾਲੇ ਮਤਲਬ ਤੇਲ ਪਾਣੀ ਅੰਦਰੋਂ ਤਾਕਤ ਦੇਣ ਵਾਸਤੇ ਉਹ ਚੀਜ਼ਾਂ ਹੋ ਗਈਆਂ ਵੀ ਦੁੱਧ ਵੱਧ ਦੇਣੀਆਂ, ਸਰੀਰ ਤਕੜਾ ਰਹੂ ਯਾਰ, ਜੇਰ ਵਧੀਆ ਪੈ ਜੂ, ਢੰਗ ਦੇ ਨਾਲ ਹੀ ਸਾਰਾ ਕੁਛ ਵਧੀਆ ਹੋ ਜਾਣਾ। ਅਤੇ ਹੁਣ ਗੱਲ ਰਹਿ ਗਈ ਦੂਜੀ ਖੁਰਾਕ ਦੀ। ਦੂਜੀ ਖੁਰਾਕ ਦੀ ਗੱਲ ਤਾਂ ਇਹੀ ਆ ਬਾਈ, ਜਦੋਂ 2.5-3 ਮਹੀਨੇ ਪਹਿਲਾਂ ਜਦੋਂ ਆਪਾਂ ਡਰਾਈ ਕਰਦੇ ਹਾਂ, ਠੀਕ ਹੈ, ਉਦੋਂ ਜੇ ਥੋੜ੍ਹਾ ਬਹੁਤਾ ਇਹਨਾਂ ਨੂੰ ਜਦੋਂ ਜਿਹੜੀ ਵੀ ਮਰਜ਼ੀ ਫੀਡ ਪਾਉਣੇ ਆ ਤੁਸੀਂ, ਫੀਡ ਤਾਂ ਤੁਸੀਂ ਸਰੀਰ ਵਾਸਤੇ ਆ, ਬਸ ਉਹਨੂੰ ਲਿੱਸਾ ਨਹੀਂ ਹੋਣ ਦੇਣਾ। ਉਹਦੇ ਵਿੱਚ ਤੁਸੀਂ ਜ਼ਿਆਦਾ ਪਸ਼ੂਆਂ ਨੂੰ ਉਦੋਂ ਜ਼ਰੂਰਤ ਐਂ ਹੁੰਦੀ ਹੈ, ਬਸ ਸਿੱਧੀਆਂ ਹੀ ਸਿੱਧਾ ਜਿਹਾ ਸੌਖਾ ਜਿਹਾ ਤਰੀਕਾ, ਠੀਕ ਹੈ। ਦਿਨ ਦੀਆਂ ਜਿੰਨਾ ਕੁ ਜੇ 4 ਕਿਲੋ ਸਮਾਨ ਖਵਾਉਣੇ ਆ, ਉਹਦੇ ਵਿੱਚੋਂ 1.5 ਕਿਲੋ ਖਲਾਂ ਹੋਣੀਆਂ ਚਾਹੀਦੀਆਂ, ਤੇ 1.5 ਕਿਲੋ ਅਨਾਜ ਹੋਣਾ ਚਾਹੀਦਾ, ਕਿਲੋ ਕੁ ਛਿਲਕਾ ਹੋਣਾ ਚਾਹੀਦਾ, ਬਸ ਚੌਕਰ ਮੰਨ ਲਓ ਕਣਕ ਦਾ। ਇਹ ਤਿੰਨੇ ਚੀਜ਼ਾਂ ਅੱਡ ਅੱਡ ਲਿਆ ਕੇ ਵੀ ਗੱਟੇ 'ਚ ਰੱਖ ਸਕਦੇ ਆ। ਬਸ ਇਹ ਤਿੰਨੇ ਚੀਜ਼ਾਂ ਤੁਸੀਂ ਪਾਈ ਚੱਲੋਗੇ ਤਾਂ ਪਸ਼ੂ ਨੇ ਦਿਨ ਦੀਆਂ 3-4 ਕਿਲੋ ਤਾਂ ਇਹਨਾਂ ਨੇ ਬਹੁਤ ਵਧੀਆ ਬਣ ਜਾਣਾ ਸਿਹਤ ਨੇ, ਠੀਕ ਹੈ। ਉਦੋਂ ਬਾਅਦ ਡੇਢ ਮਹੀਨਾ ਪਹਿਲਾਂ ਨਾਲ ਇੱਕ ਜਿਹੜੀ ਲੇਟੀ ਜਦੋਂ ਆਪਾਂ ਪਾਤੀ, ਫਿਰ ਉਦੋਂ ਉਹ ਵੀ ਨਾ ਕਰਸ ਕਰੋ ਵੀ ਯਾਰ ਕਿਲੋ ਹੁਣ ਕਣਕ ਵੱਧ ਗਈ ਤਾਂ ਕਿਲੋ ਕੁ ਵੀ ਆਪਾਂ ਹੁਣ ਜਿਹੜਾ ਕਣਕ ਦਾ ਵੀ ਦਲੀਆ ਜਿਹੜਾ ਪਾਉਣੇ ਆ, ਇਸ ਕਰਕੇ ਵੀ ਕਿਲੋ ਕੁ ਫੀਡ ਘਟਾ ਦਈਏ। ਨਹੀਂ, ਇਹ ਵੀ ਨਹੀਂ ਗਲਤੀ ਕਰਨੀ, ਕਿਉਂਕਿ ਉਹ ਜਿਹੜਾ ਸਮਾਨ ਹੈ ਉਹ ਤਾਂ ਆਪਾਂ ਅੱਡ ਹੀ ਦੇਣਾ, ਜਿਹੜੀ ਇਹ ਖੁਰਾਕ ਹੈ ਇਹ ਅੱਡ ਦੇਣੀ ਹੈ। ਇਹਦੇ ਨਾਲ ਸਭ ਤੋਂ ਬਿਹਤਰ ਇਹ ਹੋਊਗਾ ਵੀ ਜਦੋਂ ਤੁਸੀਂ ਡਰਾਈ ਵੀ ਕਰਦੇ ਆ, ਪਸ਼ੂ ਤੁਹਾਡਾ ਡਰਾਈ ਹੋ ਗਿਆ, ਉਸ ਤੋਂ ਬਾਅਦ ਤੁਸੀਂ ਦਾਣਾ ਘੱਟ ਪਾਉਣੇ ਆ, ਵੱਧ ਪਾਉਣੇ ਆ, ਉਹ ਚਲੋ ਆਪਣਾ ਸਿਸਟਮ ਬਣਾਇਆ ਹੁੰਦਾ ਪਸ਼ੂਆਂ ਦੀ ਸਿਹਤ ਦੇ ਹਿਸਾਬ ਨਾਲ, ਹੈ ਨਾ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਤਾਂ ਪਰ ਨਾਲ ਜਿਹੜਾ ਜਿਵੇਂ ਤਾਰਾ ਮੀਰਾ ਨਹੀਂ ਆ ਜਾਂਦਾ, ਤਾਰਾ ਮੀਰਾ, ਠੀਕ ਹੈ, ਤਾਂ ਉਹ ਤਾਰਾ ਮੀਰਾ ਜ਼ਰੂਰ ਪਿਆ ਕੇ ਰੱਖਿਆ ਕਰੋ। ਉਹ ਦੋ ਦੋ ਮੁੱਠੀਆਂ ਵੈਸੇ ਸਿੱਟ ਦਿਆ ਕਰੋ ਬਸ ਦਿਨ ਦੀਆਂ, ਬਸ ਕੋਈ ਜੋਖਣ ਦੀ ਲੋੜ ਨਹੀਂ। ਗਏ ਭਾਂਡੇ 'ਚ ਪਾਇਆ ਤਾਂ ਦੋ ਕੁ ਮੁੱਠੀਆਂ ਉਹਦੇ ਮੂਹਰੇ ਸ਼ਾਮ ਨੂੰ ਸਿੱਟ ਆਉਂਦੀਆਂ, ਉਹਨੇ ਆਟੋਮੈਟਿਕ ਹੀ ਖਾ ਲੈਣਾ। ਜਿਹੜਾ ਉਹਦਾ ਅਸਰ ਹੈ ਉਹ ਵੀ ਤੁਹਾਨੂੰ ਬਾਅਦ ਦੇ ਵਿੱਚ ਹੀ ਪਤਾ ਲੱਗਣਾ, ਹੈ ਨਾ, ਜਦੋਂ ਆਪਾਂ ਪਾਵਾਂਗੇ, ਹੈ ਨਾ, ਵੀ ਤਾਰੇ ਮੀਰੇ ਦੇ ਵਿੱਚ ਵੀ ਸਭ ਤੋਂ ਜ਼ਿਆਦਾ ਵਧੀਆ ਗੁਣ ਮੰਨੇ ਜਾਂਦੇ ਆ। ਅੱਧੇ ਤਾਂ ਭਰਾ ਕਹਿੰਦੇ ਆ ਵੀ ਕੜੱਤਣ ਮੰਨਦੀਆਂ, ਨਹੀਂ, ਜਿਹੜੀਆਂ ਮੱਝਾਂ ਨਾ ਕੇਰਾਂ ਕੜੱਤਣ ਮੰਨਦੀਆਂ, ਜਿਹੜੀਆਂ ਸੌਂਕਾ ਦੀ ਸੂਣ ਤੋਂ ਪਹਿਲਾਂ ਜਦੋਂ ਆਪਾਂ ਮੁੱਠੀ ਮੁੱਠੀ ਦੋ ਦੋ ਮੁੱਠੀਆਂ ਪਾਉਣ ਲੱਗ ਗਏ ਨਾ, ਖਾਣ ਲੱਗ ਜਾਂਦੀਆਂ, ਤੇ ਉਹ ਤੁਹਾਨੂੰ ਦੂਜੇ ਤੀਜੇ ਦਿਨ ਤਾਰਾ ਮੀਰਾ ਸਿੱਟਣ ਨਹੀਂ ਦੇਣਾ ਉਹਨਾਂ ਨੇ। ਉਹਨਾਂ ਨੇ ਸਭ ਤੋਂ ਪਹਿਲਾਂ ਪਹਿਲਾਂ ਵੀ ਮਤਲਬ ਤਾਰਾ ਮੀਰਾ ਖਾਣ ਦੀ ਕੋਸ਼ਿਸ਼ ਕਰਨੀ ਆ। ਤੁਸੀਂ ਇਸ ਤਰ੍ਹਾਂ ਕਰਕੇ ਜਿਹੜੀਆਂ ਸੂਣ ਵਾਲੀਆਂ ਮੱਝਾਂ ਉਹਨਾਂ ਨੂੰ ਤੁਸੀਂ ਸਾਂਭਿਆ ਕਰੋ। ਤਾਂ ਇਹ ਨਵੇਂ ਭਰਾਵਾਂ ਨੂੰ ਰਿਕੁਐਸਟ ਆ ਵੀ ਇਸ ਤਰ੍ਹਾਂ ਕਰਕੇ ਤੁਸੀਂ ਜਿਹੜੀਆਂ ਮੱਝਾਂ ਸਾਂਭ ਕੇ ਦੇਖਿਓ, ਤਾਂ ਜਿਹੜਾ ਉਹਦੇ ਵਾਂਗੂ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਉਸੇ ਸੂਏ ਹੋ ਜਾਣਾ, ਹੈ ਨਾ। ਸਾਂਭਦੇ ਤਾਂ ਤੁਸੀਂ ਹਰ ਤਰੀਕੇ ਨਾਲ, ਆਪਦੇ ਤਰੀਕੇ ਨਾਲ ਵੀ ਸਾਂਭਦੇ ਆ, ਤੇ ਪਰ ਜਿਹੜੇ ਨਵੇਂ ਭਰਾ ਉਹ ਇੱਕ ਵਾਰੀ ਇਸ ਤਰੀਕੇ ਨਾਲ ਵੀ ਤੁਸੀਂ ਸਾਂਭ ਕੇ ਦੇਖਿਆ ਕਰੋ ਤੇ ਮੱਝਾਂ ਜਿਹੜੀਆਂ ਬਣਦੀਆਂ ਦੇਖਿਓ।